ਰੋਟੀ ਬਣਾਉਣ ਲੱਗਿਆਂ ਬੀਬੀਆਂ ਨੇ ਸਾਡੀਆਂ ਪਹਿਲਾਂ ਬਜ਼ੁਰਗਾਂ ਨੇ ਪਤਾ ਕੀ ਕਰਨਾ, ਇੰਨਾ ਕੁ ਆਟਾ ਤੋੜ ਕੇ ਰੱਖ ਲੈਣਾ, ਸਾਰੀਆਂ ਰੋਟੀਆਂ ਬਣਾ ਕੇ ਜਿਹੜਾ ਆਟਾ ਰੱਖਿਆ ਨਾ ਉਹਦੀ ਬਾਅਦ ਚ ਟਿੱਕੀ ਜੇ ਬਣਾਉਣੀ ਛੋਟੀ ਜਿਹੀ। ਫਿਰ ਘਰ ਦੇ ਕਿਸੇ ਬੱਚੇ ਨੂੰ ਕਹਿਣਾ, ਪੁੱਤ ਆ ਛੱਤ ਤੇ ਪਾ ਦੇ ਪੰਛੀਆਂ ਨੂੰ, ਪੁੱਤ ਬਾਹਰ ਕੁੱਤੇ ਨੂੰ ਪਾਇਆ। ਕਿਉਂ ਬਈ? ਪਰਿਵਾਰ ਨੇ ਪ੍ਰਸ਼ਾਦਾ ਛਕਣਾ, ਪਹਿਲਾਂ ਥੋੜਾ ਜਿਹਾ ਪ੍ਰਸ਼ਾਦਾ ਬਣਾ ਕੇ ਕਿਸੇ ਜੀਵ ਜੰਤੂ ਪੰਛੀਆਂ ਨੂੰ ਪਾਤਾ। ਇਹ ਇੰਨਾ ਕੁ ਕਰਮ ਵੀ ਧਰਮ ਦਾ ਕਰਮ ਸੀ। ਚੌਦਾਂ ਚੌਦਾਂ ਜੀ ਘਰ ਵਿੱਚ ਇਕੱਠੇ ਪ੍ਰਸ਼ਾਦਾ ਛਕਦੇ ਸੀ, ਬਰਕਤਾਂ ਰਹਿੰਦੀਆਂ ਸੀ। ਹੁਣ ਕੀ ਹਾਲਾਤ ਹੈ ਭਾਈ? ਹੁਣ ਕੋਈ ਪ੍ਰਸ਼ਾਦਾ ਬਣਾਉਂਦਾ ਵਾਧੂ ਵੀ ਮਾੜਾ ਜਿਹਾ ਪ੍ਰਸ਼ਾਦਾ ਬਾਹਰ ਜੀਵ ਜੰਤੂ ਪੰਛੀਆਂ ਨੂੰ, ਚਿੜੀਆਂ ਨੂੰ, ਕੁੱਤਿਆਂ ਨੂੰ ਪਾ ਦਿਓ। ਹਾਂ, ਤੁਹਾਨੂੰ ਕੰਮ ਕਿਸੇ ਦਾ ਵਿਗੜੇ ਦੱਸ ਦੇਵੇ, ਕਾਲੇ ਕੁੱਤੇ ਨੂੰ ਰੋਟੀ ਪਾਉਣੀ, ਉਹ ਤੁਸੀਂ ਸਾਰੇ ਪਿੰਡ 'ਚ ਲੱਭਣ ਲੱਗ ਪੈਣਾ ਵੀ ਕਾਲਾ ਕੁੱਤਾ ਲੱਭੋ। ਉਹ ਨਹੀਂ ਰੋਜ਼ ਕਿਸੇ ਪੰਛੀ ਜੀਵ ਜੰਤੂ, ਰੋਜ਼ ਥੋੜੀ ਬਹੁਤੀ ਰੋਟੀ ਜੀਵ ਜੰਤੂ ਪੰਛੀਆਂ ਨੂੰ ਪਾਓ, ਧਰਮ ਦਾ ਕਰਮ ਸੀ। ਤੇ ਹੁਣ ਕੰਮ ਇਹ।